ਗਾਇਸ, ਅੱਜ A C di service ਹੋ ਜਾਣੀ ਆ। Hey guys, good evening, welcome to my new vlog. ਮੈਂ ਆਸ਼ਾ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਗਾਇਸ, ਆ ਮੇਰੇ ਫਲ ਦੇਖੋ, ਆ ਦੇਖਿਓ ਗਾਇਸ, ਜਿੰਨਾ ਮਰਜ਼ੀ ਕਰ ਲਓ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਦੇਖੋ ਗਾਇਸ, ਇੱਦਾਂ ਹੀ ਹੋਏ ਪਏ ਆ। ਜਦੋਂ ਮੈਂ ਸਕੂਲੋਂ ਆਇਆ ਤੇ ਜਦੋਂ ਮੈਂ ਸਕੂਲੋਂ ਆ ਕੇ ਨਹਾਤਾ, ਜਦੋਂ ਮੈਂ ਵਾਲ ਗਾਇਸ ਇੱਦਾਂ ਕੀਤੇ, ਉਦੋਂ ਜ਼ਿਆਦਾ ਇੱਦਾਂ ਹੋਏ ਪਏ ਆ। ਗਾਇਸ, ਹੁਣ ਮੈਂ ਪੀਣ ਲੱਗਾ ਦੁੱਧ ਤੇ ਨਾਲ ਮੈਂ ਖਾਊਂਗਾ ਟਾਈਗਰ ਕਰੰਚ, ਮੇਰੇ ਫੇਵਰੇਟ ਬਿਸਕਿਟ ਆ। ਚਲੋ ਗਾਇਸ, ਹੁਣ ਮੈਂ ਦੁੱਧ ਪੀਣ ਲੱਗਾ ਆ। ਗਾਇਸ, ਮੈਂ ਤੇ ਮੰਮੀ ਜੀ ਨੇ ਦੁੱਧ ਪੀ ਲਿਆ ਆ। ਗਾਇਸ, ਬਾਬਾ ਜੀ ਨੇ ਚਾਹ ਪੀਣੀ ਸੀਗੀ ਤੇ ਹੁਣ ਬਾਬਾ ਜੀ ਚਾਹ ਪੀਂਦੇ ਪਏ ਆ। ਬਾਬਾ ਜੀ, ਦੁੱਧ ਨਹੀਂ ਪੀਣਾ?
ਨਹੀਂ ਜੀ, ਆਪਾਂ ਚਾਹ ਪੀਣੀ ਸੀ।
ਅੱਛਾ। ਗਾਇਸ, ਕੱਲ ਬਾਬਾ ਜੀ ਪ੍ਰੋਗਰਾਮ ਗਏ ਸੀਗੇ, ਜਿਹੜਾ ਗਾਇਸ ਪਾਪਾ ਜੀ ਨੇ ਜਾਣਾ ਸੀਗਾ ਸੱਤ ਵਜੇ ਤੋਂ ਪਹਿਲਾਂ ਪਹਿਲਾਂ, ਤੇ ਗਾਇਸ ਕੱਲ vlog ਸੱਤ ਵਜੇ ਪੈ ਗਈ ਸੀਗੀ। ਚਲੋ ਗਾਇਸ, ਮੈਂ ਪਾਪਾ ਜੀ ਨੂੰ ਪੁੱਛਦਾ ਆ। ਪਾਪਾ ਜੀ, ਕਿੱਦਾਂ ਦਾ ਰਿਹਾ ਪ੍ਰੋਗਰਾਮ?
ਪ੍ਰੋਗਰਾਮ ਵਧੀਆ ਰਿਹਾ।
ਹੂੰ।
ਡਰ ਵੀ ਲੱਗਦਾ ਸੀ ਵਿੱਚ, ਜਿੱਦਾਂ ਕੱਲ੍ਹ ਬਲੈਕ ਆਊਟ ਹੋਣਾ ਸੀਗਾ ਤੇ ਅੱਠ ਵਜੇ ਹੋਣਾ ਸੀ ਨਾ, ਤੇ ਅਸੀਂ ਆਪਣੇ ਪੌਣੇ ਅੱਠ ਵਜੇ ਤਾਲੇ ਜਾਂਦੇ ਰਸਤੇ 'ਚ ਜਾਂਦੇ ਪਏ ਸੀ।
ਹੂੰ ਹੂੰ ਹੂੰ।
ਸਾਨੂੰ ਡਰ ਸੀਗਾ ਵੀ ਕਿਤੇ ਵੀ ਰਸਤੇ 'ਚ ਹੀ ਸਾਨੂੰ ਗੱਡੀ ਸਾਈਡ 'ਤੇ ਪਾਰਕ ਨਾ ਕਰਨੀ ਪੈ ਜਾਵੇ।
ਹੂੰ, ਕਿਉਂ?
ਮਤਲਬ ਜੇ ਕਿਤੇ ਬਲੈਕ ਆਊਟ ਹੋ ਗਿਆ ਵੀ ਸਾਡੀ ਗੱਡੀ ਦੀਆਂ ਲਾਈਟਾਂ ਨਹੀਂ ਜਗਣੀਆਂ ਸੀਗੀਆਂ।
ਹਾਂ ਹਾਂ ਅੱਛਾ ਅੱਛਾ।
ਅਸੀਂ ਹਲੇ ਪਿੱਛੇ ਸੀਗੇ, ਬਾਰਾਂ ਤੇਰਾਂ ਕਿਲੋਮੀਟਰ ਪਿੱਛੇ ਸੀਗੇ।
ਹੂੰ ਹੂੰ।
ਫਿਰ ਅਸੀਂ ਚਲੋ ਪਹੁੰਚ ਗਏ ਉੱਥੇ, ਕੋਈ ਏਡਾ ਕੋਈ ਠੀਕ ਸੀਗਾ।
ਗਾਇਸ, ਜਦੋਂ ਮੈਂ ਸਕੂਲੋਂ ਆਇਆ ਤੇ ਮੈਨੂੰ ਮੰਮੀ ਜੀ ਕਹਿੰਦੇ, YATISH ਦੇਖ ਤੇ ਬੁਖਾਰ ਆ। ਜਦੋਂ ਗਾਇਸ ਮੈਂ ਮੱਥੇ ਨੂੰ ਹੱਥ ਲਾਇਆ, ਉਦੋਂ ਗਾਇਸ ਮੰਮੀ ਜੀ ਨੂੰ ਬਹੁਤ ਬੁਖਾਰ ਸੀਗਾ। ਮੈਂ ਕਿਹਾ, ਮੰਮੀ ਚਲੋ ਆਇਓ ਦਵਾਈ ਲੈ ਕੇ ਆਈਏ। ਮੰਮੀ ਜੀ ਕਹਿੰਦੇ ਨਹੀਂ, ਗਏ ਨਹੀਂ ਮੰਮੀ ਜੀ। ਮੰਮੀ ਜੀ, ਹੁਣ ਠੀਕ ਆ ਸਿਹਤ?
ਹਾਂ, ਹੁਣ ਤਾਂ ਫਰਕ ਆ, ਦਵਾਈ ਖਾਧੀ ਸੀ ਮੈਂ ਗੋਲੀ ਇੱਕ ਬੁਖਾਰ ਦੀ।
ਅੱਛਾ, ਲਿਆਂਦੀ ਸੀ ਮੈਡੀਸਿਨ?
ਹੂੰ, ਲਿਆਂਦੀ ਜੇ ਤੂੰ ਗੇਮ ਖੇਡਦਾ।
ਅੱਛਾ।
ਹੁਣ ਦੇਖ ਤਾਂ ਹੈਗਾ।
ਹੈਗਾ ਆ ਹੱਲੇ ਵੀ। ਕੋਈ ਨਾ, ਤੁਸੀਂ ਰੈਸਟ ਕਰੋ।
ਹੂੰ, ਠੀਕ।
ਗਾਇਸ, ਮੈਨੂੰ ਤੇ ਪਤਾ ਨਹੀਂ ਲੱਗਾ।
ਤੇਰੇ ਪਾਪਾ ਨਾਲ ਗਈ ਸੀ।
ਅੱਛਾ।
ਤੈਨੂੰ ਨੀ ਪਤਾ ਲੱਗਾ।
ਉਦੋਂ ਮੈਂ ਸੈਟਅਪ 'ਚ ਬੈਠਾ ਹੈਗਾ ਹਨਾ।
ਹੂੰ।
ਤੇ ਕੀ ਕਹਿੰਦੇ, ਬੁਖਾਰ ਹੈਗਾ? ਕਿੰਨਾ ਸੀਗਾ ਬੁਖਾਰ?
ਇੱਕ ਸੌ ਇੱਕ।
ਇੱਕ ਸੌ ਇੱਕ। ਅੱਛਾ। ਮੈਂ ਦੋ ਵਜੇ ਆਇਆ ਗਾਇਸ, ਉਦੋਂ ਦਾ ਉਦੋਂ ਵੀ ਬਹੁਤ ਬੁਖਾਰ ਸੀਗਾ ਤੇ ਉਦੋਂ ਮੰਮੀ ਜੀ ਕਹਿੰਦੇ ਨਹੀਂ, ਮੈਂ ਨਹੀਂ ਸਹੀ ਆ ਮੈਂ। ਤੇ ਜਦੋਂ ਮੈਂ ਗੇਮ ਖੇਡਣ ਲੱਗ ਗਿਆ, ਉਦੋਂ ਗਏ ਮੰਮੀ ਜੀ ਪਾਪਾ ਜੀ ਦੇ ਨਾਲ।
ਆਹੋ।
ਗਾਇਸ, ਆਹ ਦੇਖੋ ਵੰਸ਼, ਦੇਖੋ ਗਾਇਸ ਕੀ ਕਰਨ ਦਿਆ। ਓਏ, ਤੈਨੂੰ ਅਕਲ ਉਕਲ ਹੈ ਨਹੀਂ? ਓਏ ਓਏ ਓਏ, ਹਾਂ ਗਾਇਸ, ਜਾਣ ਜਾਣ ਕੇ ਆਉਂਦਾ ਆ।
ਜਦੀ ਵੀ ਦਾਣੇ ਖਾ।
ਹਾਂਜੀ।
ਪਤਾ ਨੀ ਲੱਗਦਾ ਤੈਨੂੰ?
ਕੀ? ਮੈਂ ਥੋੜੀ ਨਾ ਕੀਤਾ, ਮੈਂ ਤੈਨੂੰ ਹਟਾਇਆ ਆ।
ਉਹ ਦਾਣੇ ਕਿੰਨੇ ਖਿਲਾਰ ਦਿੱਤੇ ਉਹਨੇ। ਦੇਖ ਲੈ, ਔਰ ਔਰ ਫੜੀ ਫੜੀ ਦੇਖ ਲੈ। ਹਾਏ ਨੀ, ਹੁਣ ਮੈਂ ਤਾਂ ਲੱਗਣੀ ਫੇਰ ਦੇ।
ਗਾਇਸ, ਕੈਮਰਾ ਹੋਣਾ ਇਸ ਕਰਕੇ ਮੰਮੀ ਜੀ ਮੰਜ ਤੇ ਮਾਰਿਆ ਨਹੀਂ ਦੇ। ਓਏ ਹੋਏ, ਆ ਦੇਖੋ ਗਾਇਸ। ਗਾਇਸ, ਅੱਜ AC ਦੀ service ਹੋ ਜਾਣੀ ਆ। ਪਹਿਲਾਂ ਟਾਈਮ ਨਹੀਂ ਲੱਗਾ ਪਾਪਾ ਜੀ ਦਾ। ਗਾਇਸ, ਪਾਪਾ ਜੀ ਫ੍ਰੀ ਨਹੀਂ ਹੁੰਦੇ ਸੀਗੇ ਤੇ ਇਸ ਕਰਕੇ ਅੱਜ ਪਾਪਾ ਜੀ ਫ੍ਰੀ ਆ ਤੇ ਅੱਜ AC ਦੀ service ਕਰਾਉਣੀ ਆ। ਗਾਇਸ, ਭਾਜੀ ਆ ਗਏ ਆ AC ਦੀ service ਕਰਨ ਲਈ। ਚਲੋ ਗਾਇਸ, ਤੁਹਾਨੂੰ ਮੈਂ ਦਿਖਾਉਣਾ AC ਦੀ service ਹੋਣ ਦਈ ਆ। ਚਲੋ ਗਾਇਸ, ਦੇਖਦਾ ਮੈਂ ਵੀ। ਗਾਇਸ, AC ਦੀ service ਹੋ ਰਹੀ ਆ। ਜਿਹੜਾ ਪਹਿਲਾਂ ਆਊਟਰ ਪਾਰਟ ਆ, ਉਹਦੀ ਹੋ ਰਹੀ ਆ, ਬਾਅਦ ਵਿੱਚ ਇਨਸਾਈਡ ਦੀ ਹੋਣੀ ਆ। ਦੇਖੋ ਗਾਇਸ, ਆਵਾਜ਼ ਦੇਖੋ ਗਾਇਸ ਕਿੱਦਾਂ ਆਉਣ ਦਈ ਆ। ਪਹਿਲਾਂ ਆਊਟਰ ਦੀ ਹੋਣ ਦਈ ਆ ਤੇ ਬਾਅਦ ਵਿੱਚ ਹੋਣੀ ਆ AC ਦੀ। ਵੰਸ਼ ਓਏ ਵੰਸ਼, ਦੇਖੋ ਗਾਇਸ, ਬਾਹਰ ਖੇਡਣ ਦਿਆ ਆ। ਗਾਇਸ, ਦੇਖੋ, AC ਉੱਪਰ ਇੱਕ ਕਵਰ ਚੜਾਇਆ ਆ ਤੇ ਆ ਕਵਰ ਨੀਚੇ ਜਾਂਦਾ ਜਾਂਦਾ ਜਾਂਦਾ। ਗਾਇਸ, ਇਹਦੇ ਵਿੱਚ ਪਾਣੀ ਆਉਣ ਦਿਆ ਆ। ਗਾਇਸ, ਇਹ ਗੰਦਾ ਪਾਣੀ ਆ। ਦੇਖੋ ਗਾਇਸ, ਇਹ ਕੀ ਬਣਨ ਦਿਆ? ਮੰਮੀ ਜੀ, ਕੀ ਬਣਨ ਦਿਆ?
ਸਾਫ ਤੇ ਮਸਾਲਾ।
ਸਾਫਤੇ ਮਸਰ। ਠੀਕ ਆ ਸਿਹਤ?
ਦੇਖ ਤੇ ਬੁਖਾਰ ਹੈਗਾ।
ਬੁਖਾਰ ਤੇ ਹੈਗਾ ਤੁਹਾਨੂੰ। ਤੁਸੀਂ ਰਹਿਣ ਦੇਣੀ ਸੀ, ਮੈਂ ਤੇ ਬਾਬਾ ਜੀ ਨੇ ਬਣਾ ਲੈਣੀ ਹੈਗੀ। ਪਾਪਾ ਜੀ ਨੂੰ ਆਉਂਦੀ ਆ ਬਣਾਉਣੀ?
ਨਹੀਂ, ਕੋਈ ਨੀ, ਰੱਖ ਲਈਦਾ।
ਗਾਇਸ, ਦੇਖ ਲਓ, ਮੰਮੀ ਜੀ ਨੂੰ ਬੁਖਾਰ ਆ ਪਰ ਦਾਲ ਬਣਾਉਂਦਾ ਆ। ਦੇਖੋ ਗਾਇਸ।
ਗਾਇਸ, ਮੈਂ ਪਹਿਲੀ ਵਾਰ service ਹੁੰਦੀ ਦੇਖੀ। ਮੈਨੂੰ ਲੱਗਦਾ ਹੁੰਦਾ ਸੀਗਾ ਕਿ service ਕੱਲੇ ਆਊਟਰ ਸਾਈਡ ਦੀ ਹੁੰਦੀ ਆ, ਜਿਹੜਾ ਉੱਤੇ ਅਲੱਗ ਸਾਈਡ ਲੱਗਾ ਹੁੰਦਾ ਹੈ। ਮੈਨੂੰ ਲੱਗਾ ਗਾਇਸ ਉਹਦੀ ਹੁੰਦੀ ਆ, ਉਹਦੇ ਵਿੱਚ ਗੈਸ ਭਰਨੀ ਹੁੰਦੀ ਆ। ਬਾਅਦ ਵਿੱਚ ਪਤਾ ਲੱਗਾ ਗਾਇਸ service ਇੱਦਾਂ ਹੁੰਦੀ ਆ।
ਹੁੰਦਾ ਨਾ ਇੰਨਾ ਵਧੀਆ ਹੁੰਦਾ ਪ੍ਰੈਸ।
ਗਾਇਸ, ਇਸ ਟਾਈਮ ਜਾਲੀ ਵਾਸ਼ ਹੋ ਰਹੀ ਆ, ਇੱਕ ਹੋ ਗਈ ਆ ਤੇ ਦੂਜੀ ਹੋ ਰਹੀ ਆ ਗਾਇਸ। ਗਾਇਸ, ਆ ਦੇਖੋ, ਇਹ ਨਿਕਲਿਆ ਗੰਦਾ ਪਾਣੀ। ਦੇਖੋ ਗਾਇਸ, ਪੂਰੀ ਬਾਲਟੀ ਭਰ ਗਈ। ਮੇਨ ਚੀਜ਼ ਆਹੀ ਹੁੰਦੀ ਆ, ਮਤਲਬ ਕਿ ਮਤਲਬ ਕਿ ਮੇਨ ਚੀਜ਼ service ਵਿੱਚ ਆਹੀ ਹੁੰਦੀ ਹੈਗਾ, ਗੰਦੇ ਪਾਣੀ ਨੂੰ ਕੱਢਣਾ।
ਵਿੱਚੋਂ ਕਚਰਾ ਕੱਢਦਾ।
ਹੂੰ ਦੇਖੋ ਗਾਇਸ, ਕਿੰਨਾ ਗੰਦਾ ਪਾਣੀ ਆ। ਗਾਇਸ, ਚਲੋ ਹੁਣ ਮੈਂ ਔਨ ਕਰਦਾ ਆ। ਪਾਪਾ ਜੀ, ਕਰ ਦਵਾਂ ਨਾ?
ਕਰ ਦਿਓ, ਕਰ ਦਿਓ।
ਹੂੰ ਬਹੁਤ ਵਧੀਆ। ਪਾਪਾ ਜੀ, ਦੇਖੋ ਕਿੰਨੀ ਠੰਡੀ ਹਵਾ ਆਉਂਦੀ।
ਉਹ ਹੁਣੇ ਆ ਗਈ ਜਲਦੀ, ਠੰਡੀ ਹਵਾ।
ਹੂੰ ਗਾਇਸ, ਮਾਨ ਵੀ ਟਿਊਸ਼ਨ ਤੋਂ ਆ ਚੁੱਕੀ ਆ। ਗਾਇਸ, ਅੱਜ AC ਦੀ service ਹੋ ਗਈ ਗਾਇਸ, ਮੈਨੂੰ ਬਹੁਤ ਵਧੀਆ ਲੱਗਾ। ਹੁਣ ਗਾਇਸ, ਜਦੋਂ AC ਲਾਇਆ ਨਾ, ਉਦੋਂ ਇੰਨੀ ਠੰਡੀ ਹਵਾ ਆਈ ਨਾ ਗਾਇਸ, ਬਹੁਤ ਵਧੀਆ ਲੱਗਾ। ਚਲੋ ਗਾਇਸ, ਪਰ ਗਾਇਸ ਅੱਜ ਮੰਮੀ ਜੀ ਨੂੰ ਬੁਖਾਰ ਚੜ ਗਿਆ, ਮੰਮੀ ਜੀ ਦੀ ਤਬੀਅਤ ਠੀਕ ਨਹੀਂ ਆ। ਗਾਇਸ, ਮੰਮੀ ਜੀ ਮੈਡੀਸਿਨ ਲੈ ਕੇ ਆਏ ਆ ਤੇ ਹੁਣ ਮੰਮੀ ਜੀ ਰੈਸਟ ਕਰਨ ਦੇ ਆ। ਮੈਂ ਮੰਮੀ ਜੀ ਨੂੰ ਕਿਹਾ, ਮੰਮੀ ਜੀ ਕੰਮ ਨਾ ਕਰੋ। ਚਲੋ ਗਾਇਸ, ਹੁਣ ਮੰਮੀ ਜੀ ਰੈਸਟ ਕਰਨ ਦੇ ਆ। ਚਲੋ ਗਾਇਸ, ਇਸ ਦੇ ਨਾਲ ਹੀ ਹੁਣ ਮੈਂ ਇਸ vlog ਦਾ ਕਰਦਾ ਐਂਡ। ਪਸੰਦ ਆਈ ਹੋਊਗੀ ਤਾਂ ਕਰ ਦਿਓ ਲਾਈਕ, ਨਵੇਂ ਆ ਚੈਨਲ ਤੇ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਗਾਇਸ ਨੈਕਸਟ vlog ਦੇ ਵਿੱਚ। ਧੰਨਵਾਦ ਜੀ।